ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਬਜੀਤ ਕੇ ਕਲਾਂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ ਤੇ ਤਹਿਸੀਲ ਮਹਿਲ ਕਲਾਂ, ਤਹਿਸੀਲ ਮਹਿਲ ਕਲਾਂ ਪੈਂਦੀ ਆ, ਜ਼ਿਲ੍ਹਾ ਬਰਨਾਲਾ। ਤੇ ਅੱਜ ਆਪਾਂ ਤੋਕੜ ਗੱਭਣ ਜਿਹੜੀ ਤੁਹਾਨੂੰ ਮੱਝ ਦਿਖਾਉਂਦੇ ਆ ਤੇ ਚੰਗੇ ਦੁੱਧ ਵਾਲੀ ਆ। ਬਾਈ ਕਹਿੰਦੇ ਵੀ ਸੱਜਰਾ ਦੁੱਧ 16-17 ਕਿਲੋ ਦੁੱਧ ਹੁੰਦਾ ਤੇ ਤੁਸੀਂ ਆਪ ਵੀ ਅੰਦਾਜ਼ਾ ਲਾ ਸਕਦੇ ਹੋ। ਆ ਇਹਦੇ ਮਗਰ ਬੱਚਾ ਆ ਗਿਆ, ਕੱਟੀ ਆ ਗਈ ਤੇ 3 ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਆ ਤੇ ਦਿਖਾਉਂਦੇ ਤੁਹਾਨੂੰ ਤੋਰ ਕੇ। ਦੇਖ ਸਕਦੇ ਹੋ ਸਿੰਗਾਂ ਦੀ ਬਹੁਤ ਕੁੰਡੀ ਹੈ, ਸ਼ੌਕੀਨ ਹੈ, ਥਣ ਲੇਵੇ ਦੀ ਸਾਫ਼ ਹੈ। ਮੋੜ ਲਓ ਜੀ। ਤੇ ਬੂਥ ਦੀ ਪੂਰੀ ਸ਼ੌਕੀਨ ਹੈ ਤੇ ਕੱਲਾ ਕੱਲਾ ਥਣ ਪਿਆ, ਥਣ ਹਵਾਨੇ ਦੀ ਵੀ ਪੂਰੀ ਚੰਗੀ ਆ। ਪਿੱਠ ਪੂੜਾ ਥੋੜ੍ਹੀ ਜਿਹੀ ਲਿੱਸੀ ਜ਼ਰੂਰ ਪੈਂਦੀ ਆ। ਤੇ 3 ਮਹੀਨੇ ਦੀ ਗੱਭਣ ਜੀ।
ਇਹਨੂੰ ਵੀ ਨਹੀਂ ਪਤਾ ਲੱਗਿਆ ਹੋਈ।
ਬਾਕੀ ਇਹਦੇ ਮਗਰ ਆਹ ਕੱਟੀ ਆ ਗਈ, ਵਧੀਆ ਕੱਦ ਕਾਠ 'ਚ ਆ। 15,000 ਦੀ ਤਾਂ ਕੱਟੀ ਹੋਊਗੀ। ਬਾਕੀ ਰੇਟ ਤੁਹਾਨੂੰ ਬਾਈਆਂ ਤੋਂ ਪੁੱਛ ਕੇ ਦੱਸਦੇ ਹਾਂ। ਸੱਜਰ ਦੁੱਧ 15-16 ਲੀਟਰ ਇਹਨਾਂ ਦੀ ਗਾਰੰਟੀ ਲੈਂਦੇ ਆ ਵੀ ਦਿੰਦੀ ਰਹੀ ਆ। ਦੂਜਾ ਸੂਆ ਇਹ ਸੂਈ ਵੀ ਆ, ਤੀਜੇ ਸੂਏ ਲਈ ਗੱਭਣ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਆਪਾਂ ਆਹ ਜਿਹੜੀ ਝੋਟੀ ਦਿਖਾਈ ਆ ਤੇ ਕੀ ਮੁੱਲ ਕਰਦੇ ਹੋ?
ਠੀਕ ਆ। 75,000 ਤੋਂ ਜੀ।
ਮਾਨਤਾਨ ਹੋ ਜੂ 75,000 ਚੋਂ?
ਹਾਂ।
70 70 ਦੀ ਹੋ ਜੂਗੀ?
ਚਲ ਦੇਖ ਲਾਂਗੇ ਜੀ, ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ, 70 ਦੀ। ਆ ਦੋਸਤੋ ਪਹਿਲੇ ਸੂਏ ਦੀ ਜਿਹੜੀ ਇਹਦੀ ਹੈਗੀ ਕੱਟੀ ਆ, ਇਹ ਪਹਿਲੇ ਸੂਏ ਦੀ ਆ ਤੇ ਉਹ ਹੈਗੀ ਇਹਦੇ ਮਗਰ ਦੂਜੇ ਸੂਏ ਦੀ ਆ।
ਹਾਂ।
ਤੇ ਬਾਕੀ ਇਹਨਾਂ ਕੋਲ ਆ ਜਿਹੜੀ ਹੈਗੀ ਗਾਂ ਗਈ, ਇਹ ਵੀ ਸੇਲ ਆ। ਇਹਦਾ ਰੇਟ ਤਾਂ ਨਹੀਂ ਦੱਸ ਰਹੇ ਤੇ ਵੀ ਹਜੇ ਕੱਚੀ ਆ 10 ਕੁ ਦਿਨਾਂ ਦੀ, ਤੇ ਜਦੋਂ ਵੀ ਜਿਵੇਂ ਲੇਵਾ ਬਣਾਊਗੀ ਇਹ ਲਾਹੂਗੀ ਦੁੱਧ ਤੇ ਉਵੇਂ ਤੁਹਾਨੂੰ ਉਹੋ ਜਿਹਾ ਮੌਕੇ 'ਤੇ ਰੇਟ ਹੋ ਜਾਊਗਾ। ਜੇ ਕਿਸੇ ਨੇ ਅੱਜ ਲਿਆਉਣੀ ਆ ਤਾਂ ਤੁਸੀਂ ਫੋਨ 'ਤੇ ਗੱਲ ਕਰ ਲਿਓ, ਉਹ ਜਿਹਾ ਵੀ ਭਾਅ 'ਚ ਬਣ ਜੂ, ਇਹ ਤੁਹਾਨੂੰ ਮੈਂ ਦੱਸ ਦਿੰਦਾ ਗਾਂ। ਤੇ ਬਸ ਤਕਰੀਬਨ 10 ਕੁ ਦਿਨਾਂ ਇਹਦੇ ਬਾਕੀ ਹੈਗੇ, ਕੱਚੀ ਆ। ਰੇਟ ਇਹਨਾਂ ਨੇ ਤਾਂ ਨਹੀਂ ਕਰਿਆ ਵੀ ਜਿਹੋ ਜਿਹਾ ਵੀ ਇਹਦਾ ਕੋਈ ਦੁੱਧ ਲਾਹੂਗੀ ਉਹੋ ਜਿਹਾ ਰੇਟ ਹੋ ਜਾਊਗਾ ਮੌਕੇ 'ਤੇ। ਤੇ ਇਹ ਦੁੱਧ 13-14 ਲੀਟਰ ਦੁੱਧ ਇਹ ਕੱਢ ਦਿੰਦੀ ਆ।
ਤੀਜਾ ਸੂਆ ਇਹਨੇ ਸੂਣਾ ਗਾ ਇਸ ਟਾਈਮ, ਤੇ ਘਰ ਦੀ ਇਹਨਾਂ ਦੀ ਵੱਛੀ ਆ ਇਹ ਵਹਿੜ। ਤੇ ਆਹ ਉਹਦੀ ਝੋਟੀ ਦੀ ਪਹਿਲੇ ਪਹਿਲੇ ਸੂਏ, ਵੈਸੇ ਇਹ ਸੇਲ ਨਹੀਂ ਹੈਗੀ, ਇਹ ਦਿਖਾਉਂਦੇ ਤੁਹਾਨੂੰ। ਪਹਿਲੇ ਸੂਏ ਹੈ ਝੋਟੀ ਇਹ, ਜਦੋਂ ਪਹਿਲੇ ਸੂਏ ਸੂਈ ਸੀ ਉਦੋਂ ਕੱਟੀ ਦਿੱਤੀ ਸੀਗੀ, ਤੇ ਇਸ ਟਾਈਮ ਇਹਦੇ ਮਗਰ ਆਹ ਕੱਟੀ ਆ ਤੇ ਕੱਟੀਆਂ ਹੀ ਦਿੰਦੀ ਹੈ ਕਰਮਾਂ ਵਾਲੀ। ਤੇ ਬਾਕੀ ਤੁਸੀਂ ਚੈੱਕ ਕਰ ਲਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।